ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਮੂਨ ਬੁਟੀਕ ਤੇ ਸਵਾਗਤ ਹੈ। ਅੱਜ ਵਾਲੀ ਵੀਡੀਓ 'ਚ ਤੁਹਾਨੂੰ ਮੈਂ ਬੁਟੀਕ ਪੀਸ ਦਿਖਾ ਰਹੀ ਹਾਂ, ਸਾਰੇ ਮਸ਼ੀਨ ਵਰਕ ਦੇ ਸੂਟ ਹੋਣਗੇ। ਆਹ ਇਸ ਦਾ ਪਹਿਲਾ ਕਲਰ ਹੈ, ਪਰਪਲ ਕਲਰ ਦਾ ਸੂਟ ਹੈ ਜੀ। ਕੱਪੜਾ ਜਿਹੜਾ ਜੀ ਉਹ ਸ਼ਿਮਰ ਰਹੇਗਾ। ਇੱਕ ਵਾਰ ਤੁਸੀਂ design ਚੈੱਕ ਕਰ ਲਓ। ਆਹ ਇਸ ਦਾ design ਹੈ। ਆਹ ਨੈਕ ਬਣਿਆ ਹੋਇਆ, ਵੀ ਨੈਕ ਹੈ ਇਸ ਦਾ। ਵਰਕ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਵਰਕ ਦੀ ਜਿਹੜਾ ਫਿਨਿਸ਼ਿੰਗ ਹੈ ਉਹ ਤੁਹਾਨੂੰ ਪਤਾ ਚੱਲ ਜੇਗੀ। ਤੇ ਇਸ ਤਰ੍ਹਾਂ ਇਸ ਦਾ ਨੀਚੇ ਘੇਰੇ ਦਾ ਵੀ ਕੰਮ ਹੋ ਰੱਖਿਆ। ਇਹ ਬਾਈ ਇੰਚ ਤੱਕ ਦਾ ਜਿਹੜਾ ਘੇਰਾ ਤਿਆਰ ਹੋਇਆ। ਤੇ ਇਸ ਦੀਆਂ ਸਾਈਡ ਦੇ ਉੱਪਰ ਬਾਜੂ ਦਾ ਕੰਮ ਦਿੱਤਾ ਹੋਇਆ। ਬਾਜੂ ਤੇ ਵੀ ਇੱਦਾਂ ਪੂਰੀਆਂ ਫੁੱਲ ਬਾਜੂ ਬਣੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਕਾਫੀ ਜ਼ਿਆਦਾ ਕੰਮ ਬਾਜੂ ਤੇ ਵੀ ਹੋ ਰੱਖਿਆ। ਤੇ ਇਸ ਦੇ ਨਾਲ ਪਾਕਿਸਤਾਨੀ ਸਲਵਾਰ ਦਾ ਜਿਹੜਾ ਕੰਮ ਹੈ ਉਹ ਹੋ ਰੱਖਿਆ। ਆਹ ਦੇਖੋ ਜੀ, ਇਹ ਜਿਹੜਾ ਸੂਟ ਹੈ ਜੀ ਸਾਡੇ ਬੁਟੀਕ ਦਾ ਹੀ ਤਿਆਰ ਕੀਤਾ ਹੋਇਆ। ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਜੀ, ਬਿਲਕੁਲ ਐਨ ਸਾਫ ਸੁਥਰਾ ਜਿਹਾ ਕੰਮ ਹੈ। ਇੱਕ ਮੂਰੀ ਦਾ design ਆ ਵਾਲਾ ਜੀ। ਇਹ ਪਿਓਰ ਸ਼ਿਮਰ ਦਾ ਸੂਟ ਹੈ ਜੀ। ਜਿਹੜੀ ਸ਼ਿਮਰ ਹੈ ਜੀ ਉਹ ਵੀ ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਸੋਫਟ ਵਾਲੀ ਸ਼ਿਮਰ ਹੈ ਜੀ, ਹਾਰਡ ਵਾਲੀ ਨਹੀਂ ਹੈਗੀ ਬਿਲਕੁਲ ਵੀ। ਤੇ ਜਿਹੜਾ ਇਸ ਦੇ ਨਾਲ ਦੁਪੱਟਾ ਹੈ ਜੀ, ਉਸ ਦੀ ਵੀ ਫਿਨਿਸ਼ਿੰਗ ਵਗੈਰਾ ਹੋ ਚੁੱਕੀ ਹੈ। ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੀ ਹਾਂ। ਆਹ ਇਸ ਦੇ ਨਾਲ ਦੁਪੱਟਾ ਜੀ। ਹੋ ਸਕਦਾ ਤੁਹਾਨੂੰ ਦੁਪੱਟਾ ਥੋੜਾ ਡਾਰਕ ਲੱਗ ਰਿਹਾ ਹੋਵੇ, ਕਿਉਂਕਿ ਜਿਹੜਾ ਸ਼ਿਮਰ ਹੁੰਦਾ ਇਸ 'ਚ ਗੋਲਡਨ ਵਿੱਚ ਜਿਹੜਾ ਉਹ ਵੀ ਤੰਦ ਦੋ ਗੋਲਡਨ ਵੀ ਹੈਗੀ ਹੈ, ਇਸ ਕਰਕੇ ਥੋੜਾ ਫਰਕ ਲੱਗ ਸਕਦਾ। ਬਾਕੀ ਜਿਹੜਾ ਦੁਪੱਟਾ ਜੀ ਉਹ ਸੇਮ ਹੈ। ਇੱਦਾਂ ਜਿਹੜਾ ਦੁਪੱਟੇ ਦੇ ਉੱਤੇ ਗੋਲਡਨ ਕਲਰ ਦਾ ਜਿਹੜਾ ਦੁਪੱਟਾ ਉਸਦੀ ਫਿਨਿਸ਼ ਲੇਸ ਹੈ ਗੋਲਡਨ ਕਲਰ ਦੀ, ਉਸਦੀ ਫਿਨਿਸ਼ਿੰਗ ਦਿੱਤੀ ਹੋਈ ਹੈ, ਇਹ ਤੁਸੀਂ ਦੇਖ ਸਕਦੇ ਹੋ। ਪੂਰਾ ਢਾਈ ਮੀਟਰ ਦਾ ਦੁਪੱਟਾ ਰਹੇਗਾ ਜੀ, ਚਨੂਨ ਦਾ ਦੁਪੱਟਾ ਇਸ ਦੇ ਨਾਲ। ਹੁਣ ਤੁਹਾਨੂੰ ਮੈਂ ਅਗਲਾ ਪੀਸ ਦਿਖਾ ਦਿੰਦੀ ਹਾਂ, ਦਿਖਾ ਰਹੀ ਹਾਂ। ਨੈਕਸਟ ਜੀ ਇਹ ਵਾਲਾ, ਇਹ ਤੁਸੀਂ ਪਿਸਤਾ ਗ੍ਰੀਨ ਜਿਹਾ ਕਲਰ ਕਹਿ ਸਕਦੇ ਹੋ ਇਸਨੂੰ, ਬਹੁਤ ਸੋਹਣਾ ਕਲਰ ਹੈ। ਬਾਕੀ ਜੇ ਤੁਹਾਨੂੰ ਕੋਈ ਵੀ ਇਹਨਾਂ ਵਿੱਚੋਂ design ਪਸੰਦ ਹੈ ਤਾਂ ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਜੀ, ਤੁਸੀਂ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ।
ਆਹ ਦੇਖੋ, ਇਸ ਦੇ ਇੱਦਾਂ ਘੇਰੇ ਦੇ ਉੱਪਰ ਜਿਹੜਾ ਕੰਮ ਹੈ ਹੋ ਰੱਖਿਆ। ਦੇਖੋ ਜੀ, ਇੱਦਾਂ ਵਿੱਚ ਜਿਹੜਾ ਇਹਨੂੰ ਜਿਹੜੇ ਵਿੱਚ design ਹੈ, ਉਹਦੀ ਤੁਸੀਂ ਫਿਨਿਸ਼ਿੰਗ ਜਿਹੜੀ ਹੈ ਉਹ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹੜਾ ਘੇਰੇ ਦਾ ਕੰਮ ਹੋ ਰੱਖਿਆ, ਚੌਵੀ ਇੰਚ ਤੱਕ ਦਾ ਘੇਰੇ ਦਾ ਕੰਮ ਹੋ ਰੱਖਿਆ। ਨਾਲ ਇਸ ਦੇ ਬਾਜੂ ਜਿਹੜੀਆਂ ਨੇ, ਬਾਜੂ ਦਾ ਕੰਮ ਵੀ ਤੁਸੀਂ ਦੇਖ ਸਕਦੇ ਹੋ। ਇੱਦਾਂ ਦੋਨੋਂ ਬਾਜੂ ਦਾ ਕੰਮ ਜਿਹੜਾ ਉਹ ਮਿਲ ਜਾਏਗਾ ਤੁਹਾਨੂੰ। ਇੱਕ ਬਾਜੂ ਦਾ ਕੰਮ ਇਹ ਹੈ ਜੀ, ਦੂਸਰੀ ਬਾਜੂ ਆਹ ਦੇਖੋ, ਬਹੁਤ ਸੋਹਣਾ ਕੰਮ ਹੋ ਰੱਖਿਆ। ਇਸ ਦਾ ਦੁਪੱਟਾ ਵੀ ਤੁਹਾਨੂੰ ਮੈਂ ਚੈੱਕ ਕਰਵਾ ਦਿੰਦੀ ਹਾਂ। ਦੁਪੱਟੇ ਵਗੈਰਾ ਜਿਹੜਾ ਫਿਨਿਸ਼ਿੰਗ ਉਹ ਤਿਆਰ ਨੇ ਜੀ। ਇਹ ਸਾਡੇ ਕੋਲ ਸੂਟ ਤਿਆਰ ਨੇ, ਤੁਸੀਂ ਇਸ ਨੂੰ ਆਪਣਾ design ਪਸੰਦ ਕਰਕੇ ਤੁਸੀਂ ਆਪਣਾ order place ਕਰ ਸਕਦੇ ਹੋ ਜੀ। ਜਿਹੜਾ ਇਹਦਾ ਕੱਪੜਾ ਹੈ ਜੀ, ਇਹ ਗਲਾਸ ਸ਼ਿਮਰ ਹੈ ਲਾਈਨਿੰਗ ਦੇ ਵਿੱਚ। ਤੁਸੀਂ ਜਿਹੜੀ ਲਾਈਨਿੰਗ ਹੈ ਉਹ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਤੇ ਇੱਕਦਮ ਸੌਫਟ, ਹਾਰਡ ਨਹੀਂ ਜੀ। ਇਸ ਦੀ ਜਿਹੜੀ ਫਿਟਿੰਗ ਹੈ ਸੂਟ ਦੀ, ਉਹ ਵੀ ਬਹੁਤ ਸੋਹਣੀ ਆਏਗੀ। ਤੇ ਆ ਇਸ ਦੇ ਨਾਲ ਦੁਪੱਟਾ ਜੀ, ਆਹ ਦੁਪੱਟਾ ਤੁਸੀਂ ਦੇਖ ਸਕਦੇ ਹੋ। ਇੱਕ ਵਾਰ ਤੁਹਾਨੂੰ ਮੈਂ ਇਹਦੀ ਇਹ ਦਿਖਾ ਦੂੰ ਜੀ, ਚਿਨੌਨ ਦਾ ਦੁਪੱਟਾ। ਦੇਖੋ ਜੀ, ਇੱਦਾਂ ਜਿਹੜੀ ਲੇਸ ਹੈ ਉਹ ਔਰਗੈਂਜਾ ਲੇਸ ਜਿਹੜੀ ਹੈ ਉਹ ਸੂਟ ਦੇ ਨਾਲ ਦੀ ਲਗਾ ਕੇ ਇਹਨੂੰ ਫਿਨਿਸ਼ਿੰਗ ਕੀਤੀ ਗਈ ਹੈ। ਬਾਕੀ ਤੁਸੀਂ ਜੀ ਇਹ ਸੂਟ ਪ੍ਰੈਸ ਹੋਣ ਵਾਲੇ ਨੇ, ਇਸ ਨੂੰ ਇਗਨੋਰ ਕਰਿਓ। design ਬਹੁਤ ਹੀ ਸੋਹਣੇ ਨੇ। ਤੁਸੀਂ ਜੇ ਕੋਈ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਆਪਣਾ order place ਕਰ ਸਕਦੇ ਹੋ। ਜੇ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਅਸੀਂ ਸਟਿਚ ਕਰਵਾ ਦਾਂਗੇ, ਜੇ ਤੁਸੀਂ ਇੱਦਾਂ ਹੀ ਲੈਣਾ ਚਾਹੁੰਦੇ ਹੋ ਤੇ ਤਾਂ ਵੀ ਇਹ ਤੁਹਾਨੂੰ ਮਿਲ ਜਾਏਗਾ ਜੀ। ਠੀਕ ਹੈ ਜੀ, ਫਿਰ ਅਗਲੀ ਵੀਡੀਓ ਨਾਲ ਮਿਲਦੇ ਹਾਂ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।